ਕਿ ਨਾ ਮੇਰਾ ਨਾਮ ਲਲਿਤਾ ਕੁਮਾਰੀ ਆ ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਮੈਂ ਥੱਲੇ ਆਣ ਪਈ ਤੇ ਜ਼ਿਆਦਾ ਕੀ ਨਾ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਡਾਹੁਣ ਦੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਹਾਂਜੀ।
ਪੈਰ ਤੁਹਾਡਾ ਛੱਤ ਤੋਂ ਥੱਲੇ ਆ ਗਿਆ?
ਹਾਂਜੀ, ਮਤਲਬ ਮੈਂ ਲਮਕੀ ਗਈ ਪੂਰੀ ਕਿਤੇ।
ਹਾਂ, ਮੁੰਡਿਆਂ ਨੇ ਫੜ ਲਿਆ?
ਹਾਂਜੀ, ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕੀ ਨਾਂ, ਉਹਨਾਂ ਨੇ ਮੈਨੂੰ ਫਟਾਫਟ ਬਚਾਇਆ।
ਜਿੱਦਾਂ ਕਾਫੀ ਪੁਰਾਣਾ ਮਕਾਨ ਹੈ, ਕਿੰਨੀ ਦੇਰ ਹੋ ਗਈ ਜੀ?
ਇਹਨਾਂ ਨੂੰ ਭਾਜੀ ਘੱਟੋ ਘੱਟ 50 ਕੁ ਸਾਲ ਤੋਂ ਹੋ ਹੀ ਗਏ ਹੋਣੇ ਆਪਣੇ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਕੋਲ?
ਨਹੀਂ ਨਹੀਂ ਭਾਜੀ, ਇਹ ਕੋਈ ਫਾਈਲ ਹੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, 3 ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ?
ਉੱਥੇ ਅਸੀਂ, ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ, ਘਰ ਵਾਲਾ ਕੀ ਕਰਦਾ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਸੀਲੇ ਹੀ, ਆਹ ਜਿਹੜੀ ਵਾਜਾਂ ਵੂਜਾਂ ਮਾਰਦੇ ਆ।
ਹੁਣ ਐਮਸੀ ਸਾਹਿਬ ਆਏ ਆ, ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਇਹ ਮਕਾਨ ਦਾ ਥੋੜਾ ਬਹੁਤਾ ਕਰੀਏ।
ਪੂਰਾ ਮਕਾਨ ਕੱਚਾ ਹੈ, ਕਦੀ ਵੀ ਡਿੱਗ ਸਕਦਾ ਹੈ।
ਹਾਂਜੀ।
ਖਤਰਨਾਕ।
ਹਾਂਜੀ, ਹਾਂਜੀ।